ਸਾਡੇ ਮਾਨਯੋਗ ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡਸ ਆਰਗੇਨਾਈਜ਼ਡ ਕ੍ਰਾਈਮ, ਉਹ 'ਚ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ। ਇੱਕ ਟੈਰਰ ਮੋਡਿਊਲ, ਜਿਹੜਾ ਇੰਟਰਨੈਸ਼ਨਲ ਟੈਰਰ ਮੋਡਿਊਲ ਉਹਨੂੰ ਕਹਿ ਸਕਦੇ ਆ, ਉਹਨੂੰ ਬਸਟ ਕੀਤਾ ਗਿਆ। 10 ਗ੍ਰਿਫਤਾਰੀਆਂ ਇਹਦੇ ਚ ਹੋਈਆਂ ਔਰ ਜੇ ਆਪਾਂ ਰਿਕਵਰੀ ਵੱਲ ਦੇਖੀਏ ਤੇ ਇਹਦੇ ਚ ਆਪਣੇ ਇਹਨਾਂ ਕੋਲ ਤਿੰਨ ਪਿਸਟਲ, ਇੱਕ ਹੈਂਡ ਗ੍ਰਨੇਡ, ਇੱਕ ਡਰੋਨ, ਇਹ ਸਾਰੇ ਹੀ ਬੜੇ ਲੀਥਲ ਵੈਪਨ ਹੈ। ਦੋ 30 ਬੋਰ ਦੇ ਆ, ਇੱਕ .32 ਬੋਰ ਦਾ ਪਿਸਟਲ ਹੈਗਾ। ਜਿਹੜੀ ਇਹਦੇ ਚ ਮੇਨ ਮਨਸੂਬੇ ਇਹਨਾਂ ਦੇ ਮੁੱਢਲੀ ਪੁੱਛਗਿੱਛ ਤੋਂ ਸਾਹਮਣੇ ਆਏ ਨੇ ਕਿ ਇਹਨਾਂ ਨੂੰ ਬਾਹਰ ਬੈਠੇ ਜਿਹੜੇ ਆਪਰੇਟਿਵ ਨੇ, ਹਰਵਿੰਦਰ ਰਿੰਦਾ, ਹੈਪੀ ਪਾਸੀਆ, ਜੀਵਨ ਫੌਜੀ ਅਤੇ ਉਹਨਾਂ ਦੇ ਹੋਰ ਜਿਹੜੇ ਸਾਥੀ ਨੇ, ਉਹ ਇਹਨਾਂ ਨੂੰ ਆਪਰੇਟ ਕਰ ਰਹੇ ਨੇ। ਤੋ ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ। ਇਹਦੇ 'ਚ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਆਈ ਹੈ ਕਿ ਜਿਹੜੇ ਇਹਨਾਂ ਤੋਂ ਇੱਕ ਇਹਨਾਂ ਨੇ ਥਾਣੇ ਤੇ ਜਾਂ ਪੁਲਿਸ ਐਸਟੈਬਲਿਸ਼ਮੈਂਟ ਤੇ ਅਟੈਕ ਕਰਨਾ ਸੀ ਬਟਾਲੇ ਏਰੀਏ 'ਚ ਔਰ ਦੂਜੀ ਗੱਲ ਇਹਨਾਂ ਨੇ ਇੱਕ ਕਾਂਸਟੇਬਲ ਸੀ ਪੁਲਿਸ ਦਾ, ਉਹ ਵੀ ਬਟਾਲਾ ਪੁਲਿਸ ਡਿਸਟ੍ਰਿਕਟ ਦੇ ਵਿੱਚ ਹੀ, ਸੂਰਤ ਮੱਲੀਆਂ ਦੇ ਪਿੰਡ ਦੇ ਵਿੱਚ, ਉੱਥੇ ਉਹਦੇ ਘਰ ਉਹਨੂੰ ਮਾਰਨ ਗਏ ਸੀ। ਕੁਦਰਤੀ ਉਹ ਪਿਸਟਲ ਜਿਹੜਾ ਉਹ ਨਹੀਂ ਚੱਲਿਆ ਤੇ ਉਹ ਨਾਕਾਮਯਾਬ ਰਹੇ। ਸੋ ਜਿਹੜੇ ਲੇਟੈਸਟ ਇਹ ਮੋਡਿਊਲ ਵਰਕ ਕਰ ਰਿਹਾ ਬਾਰਡਰ ਰੇਂਜ ਦੇ ਏਰੀਏ ਦੇ ਵਿੱਚ ਤੇ ਆਸ-ਪਾਸ ਦੇ ਵਿੱਚ, ਮਾਝੇ ਦੇ ਵਿੱਚ, ਉਹਦਾ ਸਾਰਾ ਬਸਟ ਕੀਤਾ ਗਿਆ ਹੈ। ਇਹਨਾਂ ਦੇ ਨਾਮ ਜੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ, ਉਹ ਹੈਗੇ ਅਰਜਨਪ੍ਰੀਤ, ਇਹ ਅਵਾਨ ਪਿੰਡ ਹੈ ਰਮਦਾਸ ਦਾ, ਲਵਪ੍ਰੀਤ ਲਵ ਹੈ ਪੈੜੋਵਾਲ ਦਾ, ਬਸੰਤ ਬਾਬਾ ਬਕਾਲਾ ਦਾ, ਅਮਨਪ੍ਰੀਤ ਇਹ ਵੀ ਬਾਬਾ ਬਕਾਲਾ, ਦਿਲਪ੍ਰੀਤ ਮੰਨਾ ਇਹ ਖੰਨਾ ਚਮਾਰਾ ਪਿੰਡ ਹੈਗਾ ਡੇਰਾ ਬਾਬਾ ਨਾਨਕ ਬਟਾਲਾ ਦੇ ਵਿੱਚ, ਬਰਿੰਦਰਪਾਲ ਮਨੀ ਕਟਲੇ ਰਮਦਾਸ ਦਾ ਹੈ, ਰਾਜਵੀਰ ਰਾਜੂ ਇਹ ਵੀ ਕਤਲੇ ਦਾ ਹੈਗਾ, ਹਰਜੋਤ ਮਿੱਠੂ ਕੰਨੀਏ ਕੇ ਬੇਟ ਡੇਰਾ ਬਾਬਾ ਨਾਨਕ, ਜੋਇਲ ਮਸੀਹ ਰਤਰ ਛਤਰ ਡੇਰਾ ਬਾਬਾ ਨਾਨਕ, ਵਿਸ਼ਵਾਸ ਮਸੀਹ ਬਾਬੋ ਇਹ ਭਗਾਨਪੁਰ ਭਗਨਪੁਰ ਹੈਗਾ ਪੀਐਸ ਰਮਦਾਸ ਅੰਮ੍ਰਿਤਸਰ ਰੂਰਲ ਚ। ਔਰ ਇਹਨਾਂ ਚ ਇੱਕ ਬੰਦਾ ਅਜੇ ਫੜਿਆ ਜਾਣਾ ਬਾਕੀ ਹੈ, ਉਹ ਹੈ ਅਮਨ ਖੋਖਰ। ਇਹਨਾਂ ਤੋਂ ਇਲਾਵਾ ਇਹਨਾਂ ਦੇ ਜਿਹੜੇ ਦੋ ਸਾਥੀ ਹੋਰ ਫੜੇ ਗਏ ਇੱਕ ਹੋਰ ਕੇਸ ਦੇ ਵਿੱਚ, ਉਹ ਹੈ ਅਵਤਾਰ ਸਿੰਘ ਬਾਬਾ ਬਕਾਲਾ ਬਟਾਲਾ ਦਾ ਤੇ ਗੁਰਨਾਮ ਏਲੀਅਸ ਗਾਮਾ, ਇਹ ਬਾਬਾ ਬਕਾਲਾ ਏਰੀਏ ਦਾ ਹੈ ਵੀ। ਜੇ ਇਹਨਾਂ ਦੀ ਮੇਨ ਬੈਕਗ੍ਰਾਉਂਡ ਦੇਖੀਏ, ਬਸੰਤ ਸਿੰਘ ਜਿਹੜਾ, ਇਹਦੇ ਖਿਲਾਫ ਪਹਿਲਾਂ ਵੀ ਆਰਮਜ਼ ਐਕਟ ਦਾ ਥਾਣਾ ਬਿਆਸ ਅੰਮ੍ਰਿਤਸਰ ਰੂਰਲ ਦੇ ਵਿੱਚ ਪਰਚਾ ਦਰਜ ਹੈ। ਲਵਪ੍ਰੀਤ ਦੇ ਖਿਲਾਫ ਦੋ ਕੇਸ ਨੇ, ਇੱਕ ਅਟੈਂਪਟ ਟੂ ਮਰਡਰ the, suicide ਦਾ ਹੈਗਾ ਰਮਦਾਸ ਥਾਣੇ ਦੇ ਵਿੱਚ ਅੰਮ੍ਰਿਤਸਰ ਰੂਰਲ ਚ ਔਰ ਅਮਨਪ੍ਰੀਤ ਦੇ ਖਿਲਾਫ ਦੋ ਕੇਸ ਰਜਿਸਟਰ ਨੇ, ਜਦੋਂ ਕਿ ਇਹਨਾਂ ਨੇ ਪੈਟਰੋਲ ਪੰਪ ਸੁੱਟੇ, ਬੰਬ ਸੁੱਟੇ ਸੀਗੇ ਜਿਹੜੀ ਇਹ ਸ਼ਰਾਬ ਦੇ ਠੇਕਿਆਂ ਤੇ ਸਿਟੀ ਬਟਾਲਾ 'ਚ।
ਤੇ ਸਦਰ ਬਟਾਲੇ ਦੇ ਵਿੱਚ ਵੀ ਇਹਨਾਂ ਦੇ ਖਿਲਾਫ ਅਟੈਂਪਟ ਟੂ ਮਰਡਰ the case ਹੈਗਾ। ਇਹਦੇ 'ਚ ਮੈਂ ਇਹਨੂੰ ਕਾਫੀ ਵੱਡਾ ਇੰਪੋਰਟੈਂਟ ਲੀਡ ਮੰਨਦਾ ਔਰ ਇਸ ਤੋਂ ਹੋਰ ਵੀ ਇਹ ਸਾਡੇ ਕੋਲ ਖੁਲਾਸੇ ਹੋਣ ਦੀ ਉਮੀਦ ਹੈ, ਕਿਉਂਕਿ ਜਿਹੜਾ ਮੋਡਿਊਲ ਆ ਕਾਫੀ ਦੇਰ ਤੇ ਇੱਥੇ ਐਕਟਿਵ ਸੀ ਔਰ ਮੇਨਲੀ ਪੁਲਿਸ ਪਰਸਨਲ ਨੂੰ ਤੇ ਪੁਲਿਸ ਐਸਟੈਬਲਿਸ਼ਮੈਂਟਸ ਨੂੰ ਇਹ ਟਾਰਗੇਟ ਕਰ ਰਿਹਾ ਸੀ। ਇਹਦੇ 'ਚ ਮੈਂ ਸਾਰੀ ਟੀਮ ਨੂੰ, ਸਪੈਸ਼ਲੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸ਼ਿਵਦਰਸ਼ਨ ਜੀ, ਅਮੋਲਕ, ਅਮਨਦੀਪ, ਸਾਡੇ ਇੰਸਪੈਕਟਰ ਸਾਹਿਬਾਨ, ਇਹਨਾਂ ਦੀ ਤੇ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਔਰ ਇਹਨੂੰ ਅਸੀਂ ਫਰਦਰ ਲੈ ਕੇ ਜਾਵਾਂਗੇ। ਇਹਦੇ 'ਚ UAPA ਦੇ ਵਿੱਚ ਤੇ ਆਰਮਜ਼ ਐਕਟ ਤੇ ਹੋਰ ਸੈਕਸ਼ਨ ਦੇ ਵਿੱਚ ਪਰਚਾ ਦਰਜ ਕੀਤਾ ਗਿਆ ਥਾਣੇ ਕੈਂਟ ਦੇ ਵਿੱਚ। ਉਹਦੇ 'ਚ ਅੰਡਰ ਰਿਮਾਂਡ ਨੇ ਔਰ ਆਉਣ ਵਾਲੇ ਦਿਨਾਂ 'ਚ ਹੋਰ ਵੀ ਸਾਨੂੰ ਉਮੀਦ ਹੈ ਕਿ ਇਹਨਾਂ 'ਚੋਂ ਕਾਫੀ ਖੁਲਾਸੇ ਹੋਣਗੇ।